ਇੱਧਰ ਸਫਾਈਆਂ ਹੋ ਰਹੀਆਂ। ਅਮਨ ਦੇ ਨਾ ਇੰਸਟਾਗ੍ਰਾਮ ਤੇ ਜਾ ਕੇ, ਅਮਨ ਦੇ ਇੰਸਟਾਗ੍ਰਾਮ ਤੇ ਰੀਲ ਦੇਖ ਲਿਓ ਜਾ ਕੇ, ਮਿੱਤਰਾਂ ਦੀ ਗੱਡੀ ਨਾਲ ਦੀ।
ਹੋਰ ਲੋਕ ਫਿਰਦੇ ਆ ਗੱਡੀ ਲੈਣ ਨੂੰ, ਇੱਕ ਗੱਡੀ ਹੋਰ।
ਇੱਕ ਗੱਡੀ ਹੋਰ।
ਹੁਣ ਗਵਾਂਢੀਆਂ ਨੇ ਫੇਰ ਸੱਦ ਦੇਣਾ ਮੇਰੀ ਗੱਡੀ ਵੇਖ ਕੇ। ਹੋਰ ਇਹਨਾਂ ਦਾ ਕੀ ਪਤਾ?
ਹੋਰ ਗਵਾਂਢੀਆਂ ਕਿਹਨਾਂ ਨੂੰ ਕਹਿ ਰਹੀ, ਹਰਬੰਸ ਹੋਰਾਂ ਨੂੰ?
ਹਰਬੰਸ ਨੂੰ ਕਹਿਣ ਦੀ ਆ। ਹਰਬੰਸ ਕਹਿੰਦਾ ਲੱਖਾਂ ਦੀ ਗੱਡੀ ਆ ਗਿਆ।
ਲੈ, ਕੂੜਾ ਸੁੱਟਿਆ ਜਾ। ਡੱਬੀ ਲਿਆਵਾਂ ਨਾਲ?
ਤੇ ਲੈ ਭੂੰਡ ਚ ਵੱਜ ਲਈ ਮੇਰੀ ਗੱਡੀ।
ਤੁਹਾਨੂੰ ਬ੍ਰੇਕਾਂ ਨਹੀਂ ਦੱਬਣੀਆਂ ਆ ਰਹੀਆਂ ਨਾ?
ਬ੍ਰੇਕ ਗੇਅਰ ਹੀ ਇਹਦਾ ਤਾਂ ਬਸ।
ਅੱਛਾ, ਗੇਅਰ ਹੀ, ਬ੍ਰੇਕ ਹੈ ਨਹੀਂ।
ਮਾਰਦੀ ਬੁਲਟ ਤੇ।
ਮਾਰ ਦੇ। ਚਲੋ ਚਲੋ ਜਾਓ। ਆ ਸਵਾਗਤ ਵਾਲਾ ਜਿਹੜਾ ਵੋਟ ਹੈ ਗਾਣਾ ਲੱਭ ਕੇ ਲਾ ਦੇ ਫਿਰ। ਤੇ ਆਹ ਸਵਾਗਤ ਵਾਲਾ ਆਪਾਂ ਨੇ ਪੂਰਾ ਬਣਾਇਆ ਸੀ ਕਿ ਸਵਾਗਤ ਕਰਨਾ ਸੀ ਜਦੋਂ ਵਿਆਹ ਕੰਪਲੀਟ ਹੋ ਗਿਆ ਤੇ ਸਵਾਗਤ ਵੀ ਹੋ ਗਿਆ।
ਇਹ ਚੰਗਾ ਸਵਾਗਤ ਕੀਤਾ ਹੈ ਬਰਾਤੀਆਂ ਦਾ।
ਤੇ ਹੁਣ ਅਸੀਂ ਸਫਾਈਆਂ ਕਰ ਲਈਏ ਕਿਉਂਕਿ ਅੱਜ ਕੜਾਈਆਂ ਕੜੂਈਆਂ ਸਭ ਚਲੀਆਂ ਗਈਆਂ, ਹਲਵਾਈ ਵੀ ਸਮਾਨ ਲੈ ਗਏ ਨੇ। ਹੁਣ ਆਪਾਂ ਹੀ ਢੀਠ ਹੋਏ ਬੈਠੇ ਆ ਜਿਹੜੇ ਗਗਨ ਵਰਗੇ ਨੂੰ ਮੈਂ ਕਹਿ ਰਹੀ, ਗਗਨ ਉੱਠ ਜਾ ਹੁਣ ਤਾਂ ਸਾਰੇ ਕੰਮ ਸ਼ਹੀਦ ਬਾਬਾ ਦੀਪ ਸਿੰਘ ਨੇ ਪੂਰ ਚੜਾਤੇ ਨੇ, ਉੱਠ ਜਾਓ ਹੁਣ। ਹੁਣ ਕੰਮ ਆਪਾਂ ਜਿਹੜੇ ਆਪਣੇ ਘਰ ਦੇ ਉਹ ਕਰ ਲਈਏ, ਉਹ ਤਾਂ ਨਹੀਂ ਬਾਬੇ ਨੇ ਕਹਿਣਾ ਕਿ ਉੱਠੋਗੇ।
ਨਹੀਂ, ਤੁਸੀਂ ਸਫਾਈ ਕਰੋ, ਮੈਂ ਸਬਜ਼ੀ ਆਉਣ ਲੱਗੀ ਕੱਟਾਂ ਮੈਂ।
ਆਨਲਾਈਨ ਕੱਟਣੀ ਸਬਜ਼ੀ?
ਆਨਲਾਈਨ ਨਹੀਂ ਆਉਣ ਲੱਗੀ ਮੈਂ ਕੱਟਾਂ।
ਮੈਂ ਕਿਤੇ ਕਹਿੰਦੀ ਆਨਲਾਈਨ ਕੱਟਾ ਸਬਜ਼ੀ। ਆ ਜਾ ਅਮਨ, ਆਪਣੀ ਗੱਡੀ ਵਾਲੀ ਰੀਲ ਦਿਖਾ ਦੇ ਕਿੱਥੇ ਆ। ਲਓ ਜੀ, ਇੱਧਰ ਕੱਪੜੇ ਧੋਤੇ, ਪਰ ਹਜੇ ਸਾਡੇ ਵਿਹੜੇ ਤੇ ਨਾ ਜਾਇਓ, ਬਹੁਤ ਗੰਦਾ, ਸਾਨੂੰ ਖੁਦ ਨੂੰ ਬੜਾ ਲੱਗਣ ਡਿਆ, ਤੁਹਾਨੂੰ ਤੇ ਲੱਗਣਾ ਹੀ ਲੱਗਣਾ ਕਿ ਨਹੀਂ।
ਮਤਲਬ ਲੋਕ ਐ ਕਾਹਤੋਂ ਕਰਦੇ ਨੇ ਕਿ ਤੁਸੀਂ ਆਪਦਾ ਗਰੁੱਪ ਬਣਾ ਰਹੇ ਹੋ, ਤੁਸੀਂ ਸਾਨੂੰ ਉਹਦੇ ਚ ਐਡ ਕਰ ਰਹੇ ਹੋ ਆਪਦੀ ਸੇਲਿੰਗ ਵਾਸਤੇ, ਔਰ ਜਦੋਂ ਅਸੀਂ ਕੋਈ ਇਹਦੇ ਚ ਪਾ ਦਿੰਦੇ, ਤੁਸੀਂ ਡਿਲੀਟ ਮਾਰ ਦਿੰਦੇ ਹੋ। Then why we are joining this group? We should left the immediately.
ਉਹ ਕਹਿੰਦੇ ਅਸੀਂ ਪਾਇਆ ਪਰ ਸਹੀ ਸਹੀ ਸਾਨੂੰ ਹੀ।
ਨਹੀਂ, ਫਿਰ ਤੁਸੀਂ ਸਾਨੂੰ ਕਾਹਤੋਂ ਐਡ ਕਰਦੇ? ਤੁਸੀਂ ਵੀ ਤਾਂ ਸਾਨੂੰ ਐਡ ਕਰਦੇ।
ਹਾਂ, ਉਹੀ ਹੈ ਨਾ,
ਅਸੀਂ ਜਦੋਂ ਅਸੀਂ ਨਹੀਂ ਫਿਰ ਹੈਗੇ ਇੰਟਰਸਟਿਡ ਇਹਦੇ ਚ ਕਾਹਦਾ।
ਇਹ ਤਾਂ ਬਸ ਚੱਲੀ ਜਾਂਦਾ, ਚਲਾਈ ਜੋ, ਜਿਵੇਂ ਅਗਲਾ ਚੱਲਦਾ ਪਿਆ ਚੱਲੀ ਜਾਓ।
ਵੈਸੇ ਇਦਾਂ ਤੇ ਹੈ ਨਹੀਂ, ਬਟ
ਲਓ ਜੀ, ਇਹ ਦੋ ਨਿਊ ਮਾਡਰਨ ਅਸੀਂ ਲੈ ਕੇ ਆਏ ਹਾਂ ਜੀ ਹੈਲਪ ਕਰਨ ਵਾਸਤੇ ਆਪਣੀਆਂ ਭੈਣਾਂ।
ਆਏ ਉਹ ਤੇ ਕਿਸੇ ਨਾਲ ਜੇ ਡਿੱਗ ਗਿਆ ਨਾ ਤੇ ਆਮ ਪਬਲਿਕ ਰਹਿਣੀ ਨਹੀਂ।
ਨਾ ਨਾ, ਮੇਰੇ ਵਰਗੀ ਕੀ ਕਹਿੰਦਾ?
ਕਿਉਂ ਜਦੋਂ ਇੰਸਟਾਗ੍ਰਾਮ ਤੇ ਵੀਡੀਓ ਬਣਾਉਣੀ ਹੁੰਦੀ, ਉਦੋਂ ਪਤਾ ਹੁੰਦਾ ਵੀ ਕਿੱਥੇ ਕੈਮਰਾ ਲਾਣਾ। ਜਦੋਂ ਮਾਵਾਂ ਬਣਾ ਦਿੰਦੀਆਂ, ਉਦੋਂ ਇਹਨਾਂ ਨੂੰ ਕੈਮਰਾ ਨਹੀਂ ਲਾਣਾ ਆਉਂਦਾ।
ਹਾਂ, ਸਹੀ ਗੱਲ। ਤੇ ਲਓ ਜੀ, ਪਿੰਡੋਂ ਆ ਗਏ ਸੀ ਅਸੀਂ ਤੇ ਅੱਜ ਹੈਗਾ ਜੀ ਦਿਨ ਤੀਆਂ ਦਾ ਤੇ ਮੈਂ ਠੀਕ ਨਹੀਂ ਸੀ, ਮੈਂ ਨਹੀਂ ਜਾ ਰਹੀ ਤੇ ਦਮਨ ਕੱਲਾ ਚੱਲਾ ਮੇਰਾ ਪੁੱਤ, ਦਮਨ ਤੇ ਗਗਨ ਚੱਲੇ ਨੇ ਤੇ ਅਮਨ ਕਹਿੰਦੀ ਮੈਂ ਵੀ ਨਹੀਂ ਜਾਣਾ, ਉਹ ਪਤਾ ਨਹੀਂ ਕਿਉਂ ਨਹੀਂ ਜਾ ਰਹੀ। ਮੈਨੂੰ ਤਾਂ ਪ੍ਰੋਬਲਮ ਸੀ ਤਾਂ ਕਰਕੇ ਨਹੀਂ ਮੈਂ ਜਾ ਰਹੀ ਕਿ ਮੈਂ ਠੀਕ ਨਹੀਂ, ਕੱਲ੍ਹ ਦਾ ਮੇਰਾ ਬਹੁਤ ਬੁਰਾ ਹਾਲ ਹੈ। ਤੇ ਵਿਚਾਰੀ ਗਗਨ ਕੱਲੀ ਤੇ ਦਮਨ ਵੀ ਵਿਚਾਰੀ ਪੁਰਾਣਾ ਹੀ ਸੂਟ ਪਾ ਕੇ ਚੱਲਾ ਮੇਰਾ ਪੁੱਤ ਦਾ ਟਾਈਮ ਤੇ ਸੂਟ ਬਣਿਆ ਨਹੀਂ। ਕੋਈ ਨਾ, ਹੁਣ ਮੈਂ ਆਪਣੇ ਪੁੱਤ ਨੂੰ ਸੋਹਣੇ ਸੂਟ ਬਣਾ ਕੇ ਦਊਂਗੀ, ਠੀਕ ਹੈ। ਤੇ ਆਹ ਚੁੰਨੀ ਦੇਣੀ ਮਾਸੀ ਨੂੰ, ਫੜ ਲਓ। ਤੇ ਪਾਪਾ ਚੱਲੇ ਨੇ ਛੱਡਣ, ਅੱਜ ਅਵਤਾਰ ਘਰੇ ਨੇ ਤੇ ਕਹਿੰਦੇ ਮੈਂ ਦਮਨ ਨੂੰ ਛੱਡ ਆਉਣਾ। ਦਮੂ ਮੇਰਾ ਪੁੱਤ ਨਾਰਾਜ਼ ਆ ਕਿ ਸੂਟ ਪੁਰਾਣਾ ਪਾਉਣਾ ਪਿਆ ਵਿਚਾਰੇ ਨੂੰ। ਕੋਈ ਨਾ, ਮੈਂ ਆਪਣੇ ਪੁੱਤ ਨੂੰ ਨਾ ਸੂਟ ਸਵਾ ਕੇ ਦਊਂਗੀ ਸੋਹਣਾ ਜਿਹਾ। ਟਾਈਮ ਹੀ ਨਹੀਂ ਲੱਗਦਾ ਪੁੱਤ।
ਆ ਪਿੱਛੇ ਕੀ ਮਾਰਿਆ? ਹਾਂ, ਗੱਡੀ ਤੇ। ਲੋ ਜੀ, ਆਪਾਂ ਪਹੁੰਚ ਗਏ ਰਾਇਲ ਸਪਾਈਸਿਸ ਤੇ ਸਾਡਾ ਫਤਿਹ ਵੀ ਆਇਆ ਹੋਇਆ। ਆ ਜਾਓ, ਆ ਜਾਓ, ਆ ਜਾਓ, ਮੰਮਾ ਨੂੰ ਮਿਲ ਲਓ। ਮੰਮਾ ਨੂੰ ਤਾਂ ਮਿਲ ਲਓ। ਮੰਮਾ ਨੂੰ ਨਹੀਂ ਮਿਲਣਾ ਹੈਗਾ। ਆਈ ਕਿੱਚੀ ਕਿੱਚੀ ਆ ਮੇਰਾ ਸੋਹਣਾ ਪੁੱਤ।
ਐਂ ਲਿਫਾਫੇ ਚੋਂ ਕੱਢ ਲਾ।
ਨਹੀਂ, ਲਿਫਾਫਾ ਹੀ ਲੈ ਜਾ ਤੇ ਮੰਮਾ ਨੂੰ ਫੜਾ ਦੀ ਬਸ। ਧਿਆਨ ਰੱਖਿਓ ਦੀਦੀ ਦਾ। ਕਿੱਚੀ ਕਰੋ, ਕਿੱਚੀ ਕਰੋ, ਕਿੱਚੀ ਕਰੋ ਪਾਪਾ ਨੂੰ। ਹੈ ਪਾਪਾ ਨੂੰ।
ਵਾਹ ਜੀ ਮੇਰਾ ਬੱਚਾ।
ਲੈ, ਹੱਦ ਹੋ ਗਈ ਤੁਹਾਡੇ ਵਾਲੀ।
ਆਪਾਂ ਗਾਣਾ ਹੀ ਗਾਈ ਜਾਂਦੇ ਨੇ ਕਰਦੇ ਨੀ।
ਬਾਏ ਦਮੂ, ਇੰਜੋਏ ਕਰਿਓ, ਠੀਕ ਹੈ? ਬਾਏ ਬਾਏ ਮੇਰਾ ਪੁੱਤ। ਲੋ ਗਾਇਜ਼, ਅਸੀਂ ਜਾਣਾ ਸੀ ਗਗਨ ਹੋਰਾਂ ਨੂੰ ਲੈਣ, ਦਮਨ ਨੂੰ ਉੱਥੋਂ, ਤੇ ਘਰੇ ਆ ਗਈ ਸੀ ਅਸੀਂ, ਗੱਡੀ ਲਾਤੀ ਬਾਹਰ ਤੇ ਹੁਣ ਪਿੱਛੇ ਖੜ ਗਈ ਹੈ ਗੱਡੀ। ਹੁਣ ਗੱਡੀ ਸਾਡੀ ਪਿੱਛੇ ਨਹੀਂ ਹੋਣੀ, ਪਤਾ ਨਹੀਂ ਗੱਡੀ ਵਾਲਾ ਭਾਈ ਕਿੱਥੇ ਗਿਆ। ਲੱਭਿਆ ਕੋਈ? ਲੱਭਿਆ ਕੋਈ? ਐ ਲੱਗਿਆ ਮੈਨੂੰ ਜਦੋਂ ਜਦੋਂ ਹਿੱਲਿਆ, ਮੈਂ ਸੱਪ ਆ ਇਹ। ਦੇਖ, ਕਿੱਡਾ ਵੱਡਾ ਉਹ ਦਰਖਤ ਦੇ ਥੱਲੇ ਖੜੀ ਸੀ ਨਾ। ਸਾਰੇ ਉੱਡ ਗਏ, ਇਹੀ ਰਹਿ ਗਿਆ, ਉਹਦੇ ਵਿੱਚ ਅੜਿਆ ਹੋਇਆ ਇਹ।
ਉਹ ਚੜਿਆ ਹੋਇਆ ਤਾਂ ਹੀ ਉੱਪਰ ਹੋ ਗਿਆ। ਅੱਗੇ ਵੀ ਪਈਆਂ ਨੇ ਛਾਟੀਆਂ ਜੀਆਂ।
ਹਾਂ, ਉਹਦੇ ਵਿੱਚ ਪਈਆਂ ਨੇ ਥੱਲੇ ਭੋਰੇ ਦੇ ਵਿੱਚ।
ਹਾਂ, ਇੱਧਰ ਰੱਖ ਕੇ ਨਾ ਫਿਰ ਉਹਨੂੰ ਉਤਾਰਾਂਗੇ।
ਅੱਧ ਜਦੋਂ ਦਮੂ ਹੋਰਾਂ ਨੂੰ ਬਿਠਾਵਾਂਗੇ ਉਦੋਂ ਉਤਾਰ ਲਾਂਗੇ।
ਹੂੰ।
ਗਾਇਜ਼, ਆ ਦੇਖੋ, ਦਮਨ ਨਾ ਨਵੀਆਂ ਚੱਪਲਾਂ ਲੈ ਕੇ ਆਈ ਹੈ। ਚੱਪਲਾਂ ਨਹੀਂ ਕਹਿ ਸਕਦੇ ਇਹਨੂੰ, ਸਲੀਪਰ ਦੇ ਲੈ ਕੇ ਆਈ ਹੈ। ਤੇ ਦਮਨ ਪਾ ਕੇ ਤੇ ਕਹਿੰਦੀ ਇਹ ਟਰਾਊਜ਼ਰ ਨਾਲ ਸੋਹਣੇ ਲੱਗ ਰਹੇ। ਮੈਂ ਤਾਂ ਕਿਹਾ ਸੋਹਣੇ ਲੱਗ ਰਹੇ ਨੇ, ਪਰ ਜਦੋਂ ਮੈਂ ਕਹਿੰਦੀ ਆ ਸੋਹਣੇ ਲੱਗ ਰਹੇ, ਫਿਰ ਦਮਨ ਕਹਿੰਦੀ ਨਹੀਂ, ਤੁਸੀਂ ਝੂਠ ਬੋਲਦੇ ਹੋ, ਸੋਹਣੇ ਨਹੀਂ ਲੱਗ ਰਹੇ। ਹੁਣ ਮੈਂ ਕੁਝ ਵੀ ਨਹੀਂ ਦੱਸਣਾ ਤੈਨੂੰ, ਜੋ ਮਰਜ਼ੀ ਤੈਨੂੰ ਸੋਹਣਾ ਲੱਗੇ ਚਾਹੇ ਨਾ ਲੱਗੇ, ਠੀਕ ਹੈ? ਜੋ ਮਰਜ਼ੀ ਪਾ, ਮੈਂ ਨਹੀਂ ਕੁਝ ਵੀ ਡਿਸਾਈਡ ਕਰਾਉਣਾ। ਜੇ ਮੈਂ ਕਹਿੰਦੀ ਆ ਸੋਹਣਾ ਲੱਗਦਾ, ਫਿਰ ਕਹਿੰਦੀ ਤੁਸੀਂ ਝੂਠ ਬੋਲਦੇ। ਜੇ ਮੈਂ ਕਹਿੰਦੀ ਆ ਨਹੀਂ ਸੋਹਣਾ ਲੱਗਦਾ, ਲੈ ਤੁਹਾਨੂੰ ਤਾਂ ਕੁਝ ਸੋਹਣਾ ਨਹੀਂ ਲੱਗਦਾ। ਇਹ ਕੋਈ ਗੱਲਾਂ ਨੇ ਇਹ?
ਯਾਰ, ਮੈਂ ਕੀ ਕਰਾਂ, ਸਮਝ ਨਹੀਂ ਆ ਰਹੀ।
ਹੈਂ?
ਦੱਸੋ, ਸੋਹਣਾ ਲੱਗ ਰਹੀ ਹੈ ਨਹੀਂ?
ਇੱਧਰ ਆ, ਦਿਖਾ ਮੈਨੂੰ। ਮੈਨੂੰ ਤਾਂ ਬਹੁਤ ਪਿਆਰੇ ਲੱਗ ਰਹੇ, ਬਾਕੀ ਤੇਰੀ ਮਰਜ਼ੀ ਸ਼ੂ ਪਾਣੇ।
ਟਰਾਊਜ਼ਰ ਚ ਚੱਪਲਾਂ ਨਹੀਂ ਪੈਂਦੀਆਂ।
ਚੱਪਲਾਂ ਥੋੜੀ ਨੇ, ਸ਼ੂ ਪਾ ਲੈ ਫਿਰ, ਸ਼ੂ ਪਾ।
ਸ਼ੂ ਵੀ ਨਹੀਂ ਪੈਂਦੇ।
ਬਲੈਕ ਬਲੈਕ ਫਿਰ ਕੀ ਪੈਂਦਾ ਦੱਸੀ? ਕੀ ਪੈਂਦਾ ਮੈਨੂੰ ਦੱਸ ਤਾਂ ਸਹੀ। ਲਓ ਬਾਈ, ਮੈਨੂੰ ਤਾਂ ਓਹੋ, ਉਹ ਹੈ ਨਹੀਂ, ਫਿਰ ਕੀ ਕੀਤਾ ਜਾਏ?
ਇਹਦੇ ਥੱਲੋਂ ਕੰਬੈਟਸ ਪੈਂਦੇ ਨੇ। ਭੇਜ ਦੋ ਗਾਇਸ।
ਗਾਈਜ਼ ਕਿਉਂ ਭੇਜਣਗੇ? ਪਾਣੇ ਤੁਸੀਂ ਨੇ, ਗਾਈਜ਼ ਕਿਉਂ ਭੇਜਣਗੇ? ਹੈਂ ਗਾਈਜ਼, ਗਾਈਜ਼ ਕਿਉਂ ਭੇਜਣਗੇ?
ਆਹ ਪਾਵਾਂ ਟਰਾਊਜ਼ਰ?
ਪਾਣੇ ਤਾਂ ਤੁਸੀਂ ਨੇ।
ਆਹ ਟਰਾਊਜ਼ਰ ਪਾਵਾਂ?
ਇਹ ਟਰਾਊਜ਼ਰ ਨਾਲ ਕੀ ਹੋਊਗਾ? ਕਿ ਚੱਪਲਾਂ ਕਰਕੇ ਚੇਂਜ ਕਰਨਾ?
ਚੱਪਲਾਂ ਕਰਕੇ।
ਪਾ ਕੇ ਦਿਖਾ ਲੈ।
ਯਾਰ, ਬਟ ਧੋਤਾ ਸੀਗਾ, ਪ੍ਰੈਸ।
ਲਓ ਜੀ, ਆਪਾਂ ਰੈਡੀ ਹੋ ਗਏ। ਆਪਾਂ ਨੇ ਜਾਣਾ ਅੱਜ, ਜਾਣਾ ਕਿਤੇ ਕੰਮ ਜਾਣਾ, ਉਹ ਚੱਲੇ ਆ, ਤੁਹਾਨੂੰ ਦੱਸਾਂਗੇ ਜ਼ਰੂਰ, ਠੀਕ ਹੈ ਜੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਮੈਂ ਅੱਜ ਨਿਊ ਸੂਟ ਪਾਇਆ, ਪਰ ਮੈਨੂੰ ਇਹ ਨਾ ਬੜਾ ਕੰਫਰਟ ਲੱਗਦਾ। ਇਹ ਕੱਪੜਾ ਜਿਹੜਾ ਫੈਬਰਿਕ ਹੈਗਾ, ਇਹ ਹੈਗਾ ਜੀ ਪਿਓਰ ਮਸ਼ਲੀਨ ਦਾ, ਬੜਾ ਹੀ light weight and light weight. ਤੇ ਕਲਰ ਕੰਬੀਨੇਸ਼ਨ ਮੈਂ ਖੁਦ ਹੀ ਬਣਾਇਆ, ਕਿਤੋਂ ਮੈਂ ਵੇਖਿਆ ਨਹੀਂ ਸੀ, ਬਾਕੀ ਤੁਸੀਂ ਦੱਸ ਦਿਓ। ਆਫ ਵਾਈਟ ਬਾਟਮ ਹੈ ਇਹਦੇ ਨਾਲ, ਠੀਕ ਹੈ। ਤੇ ਆਪਣੀ ਸ਼ਰਟ ਜਿਹੜੀ ਹੈਗੀ ਮਸ਼ਲੀਨ ਦੀ, ਠੀਕ ਹੈ। ਦੁਪੱਟਾ ਇਹਦੇ ਨਾਲ ਮੈਂ ਰੱਖਿਆ ਟੈਬੀ ਦਾ, ਡਬਲ ਡਾਈ ਕਰਵਾਇਆ। ਬੈਕ ਤੇ ਮੈਂ ਡਿਜ਼ਾਈਨ ਬਣਾਇਆ, ਦੇਖ ਸਕਦੇ ਹੋ। ਤੁਸੀਂ ਕਹੋਗੇ ਪਰ ਬੈਕ ਤੇ ਦਿਸ ਨਹੀਂ ਰਿਹਾ, ਦੁਪੱਟਾ ਆ ਗਿਆ।
ਬੈਕ ਤੇ ਦਿਸ ਨਹੀਂ ਰਿਹਾ ਡਿਜ਼ਾਈਨ।
ਲਓ, ਤੇ ਬੈਕ ਤੇ ਦੇਖੋ, ਬੈਕ ਤੇ ਵੀ ਡਿਜ਼ਾਈਨ ਬਣਾਇਆ। ਤੇ ਥੋੜੀ ਚੁੰਨੀ ਮੈਂ ਡਬਲ ਡਾਈ ਕਰਵਾਈ, ਨੀਚੇ ਪੱਲੇ ਤਾਂ ਮੈਂ ਜਿਹੜਾ ਵਿੱਚ ਕਲਰ ਆ ਪਿੰਕ ਜਿਹਾ ਉਹ ਪਵਾਇਆ, ਤੇ ਸੈਂਟਰ ਦੇ ਵਿੱਚ ਆਹੀ ਹੈ ਸਾਰਾ ਸ਼ਰਟ ਨਾਲ ਦਾ, ਠੀਕ ਹੈ। ਨਾਲੇ ਤਾਂ ਆਪਾਂ ਨੇ ਜਾਂਦਿਆਂ ਜਾਂਦਿਆਂ ਕਰਨੇ ਆਪਣੇ ਸਾਰੇ ਕੰਮ, ਕੋਰੀਅਰ ਕਰਵਾਉਣੇ ਨੇ। ਹਾਂ, ਹੁਣ ਹਨਾ ਕੱਛੇ ਕੁੱਛੇ ਸਾਡੇ ਵਿੱਚ ਹੀ ਫਿਰੀ ਜਾਂਦੇ, ਕੋਈ ਗੱਲ ਨਹੀਂ, ਇਗਨੋਰ ਕਰਿਆ ਕਰੋ। ਹੋਰ ਐਡਾ ਕੋ ਘਰ ਹੈ, ਕੱਛੇ ਕੁੱਛੇ ਵੀ ਸੁੱਕਣੇ ਪਾਣੇ ਹੁੰਦੇ, ਫਿਰ ਜਗ੍ਹਾ ਹੈ ਨਹੀਂ ਹਨਾ, ਤੇ ਉਤਾਰ ਕੇ ਇੱਧਰ ਮਾਰ ਕੇ ਖਿਲਾਰ ਕੇ।
ਚਲੋ ਕੋਈ ਗੱਲ ਨਹੀਂ, ਮੈਨੂੰ ਮੈਨੂੰ ਕੀ ਪਤਾ ਤੁਸੀਂ ਇੱਥੇ ਵੀਡੀਓ ਸ਼ੂਟ ਕਰਨੀ ਹੈ।
ਉਹ ਬਾਹਰ ਮੇਰੀ ਵੀਡੀਓ ਦਾ ਮੱਚ ਵੱਜ ਗਿਆ ਹੋਣਾ ਸਾਰਾ।
ਉਹ ਮੇਰੀ ਸ਼ਰਟ ਵੀ ਰਹਿੰਦੀ ਹੈ।
ਓਹੋ, ਦਮਨ ਅੱਧੀ ਰੈਡੀ ਹੋਈ, ਅੱਧੀ ਰੈਡੀ ਹੋਈ ਨਹੀਂ। ਤੇ ਸਾਡਾ ਦਮਨ ਵੀ ਰੈਡੀ ਹੈ। ਦਮਨ ਅੱਜ ਸਕੂਲ ਨਹੀਂ ਗਿਆ ਕਿਉਂਕਿ ਜਾਣਾ ਸੀ ਅਸੀਂ ਕੰਮ ਕਿਤੇ, ਤੇ ਦਮਨ ਦਾ ਵੀ ਨਾਲ ਜਾਣਾ ਜ਼ਰੂਰੀ ਸੀ। ਤੇ ਬਸ ਅਸੀਂ ਰੈਡੀ ਹਾਂ ਸਾਰੇ। ਤੇ ਟਾਈਮ ਹੋ ਗਿਆ, 11 ਵੱਜ ਚਲੇ ਨੇ। ਅਸੀਂ ਕਿਹਾ ਸੀ 10:30, 9:30 ਵਜੇ ਘਰੋਂ ਨਿਕਲ ਜਾਣਾ, ਪਰ ਤੁਹਾਨੂੰ ਪਤਾ ਹੀ ਹੈ ਕਿ ਤੁਹਾਨੂੰ ਪਤਾ ਹੀ ਘਰਾਂ ਦੇ ਕੰਮ ਨਹੀਂ ਨਿਕਲਿਆ ਜਾਂਦਾ, ਠੀਕ ਹੈ ਜੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਮੇਰਾ ਸੂਟ ਤੁਹਾਨੂੰ ਪਸੰਦ ਆਇਆ ਕਿ ਨਹੀਂ ਆਇਆ। ਤੇ ਜਿਹੜੀਆਂ ਭੈਣਾਂ ਇਹ ਸੂਟ ਬਣਵਾਉਣਾ ਚਾਹੁੰਦੀਆਂ ਨੇ, ਉਹ ਮੈਨੂੰ ਆਪਣੇ ਬੁਟੀਕ ਵਾਲਾ ਨੰਬਰ ਹੈ ਜੀ 9814790283, ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ WhatsApp 'ਤੇ ਦੱਸ ਸਕਦੇ ਹੋ ਕਿ ਤੁਸੀਂ ਐਵੇਂ ਦਾ ਸੂਟ ਬਣਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਆਪਣਾ ਬੁਟੀਕ ਵਾਲਾ ਚੈਨਲ ਹੈ ਪੰਜਾਬੀ ਪਹਿਰਾਵਾ, ਉੱਥੇ ਜਾ ਕੇ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਉੱਥੇ ਤੁਹਾਨੂੰ ਸੂਟਾਂ ਦੀਆਂ ਵੀਡੀਓ ਮਿਲ ਜਾਣਗੀਆਂ। ਤੇ ਅੱਜ ਮੌਸਮ ਡਾਊਨ ਹੈ ਜੀ ਥੋੜ੍ਹਾ ਜਿਹਾ। ਹਾਂ, ਕੀ ਪੁੱਤ? ਪਾਪਾ ਚਾਬੀ ਭੁੱਲ ਜਾਂਦੇ ਜਦੋਂ ਜਾਣਾ ਹੋਏ, ਪਾਪਾ ਨੇ ਗੱਡੀ ਦੀ ਚਾਬੀ ਥੱਲੇ ਭੁੱਲਣੀ ਹੁੰਦੀ। ਚੱਲੀਏ? ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਰਾਹ 'ਚ ਜਾ ਕੇ।
ਲਾ ਕੇ ਦੇਖਿਓ।
ਓਹੋ, ਲੋ ਮੈਂ ਤੁਹਾਨੂੰ ਦਿਖਾਨੀ ਆ ਆਪਣੀਆਂ ਐਨਕਾਂ।
ਬਹੁਤ ਸੋਹਣੀ ਲੱਗ ਰਹੀ ਹੈ।
ਦਮਨ, ਲਓ ਜੀ, ਅੱਜ ਆਪਾਂ, ਮੈਂ ਤਾਂ ਕਰਮਾਂ ਮਾਰੀ, ਮੈਨੂੰ ਲੱਗਦਾ ਕਿਹੜੀਆਂ ਸਦੀਆਂ ਬਾਅਦ ਅੱਜ ਰੈਡੀ ਹੋਈ ਆ। ਜੀ ਨਹੀਂ ਕਰਦਾ ਹੈਗਾ ਰੈਡੀ ਹੋਣ ਨੂੰ। ਇੱਕ ਤਾਂ ਗਰਮੀ ਇੰਨੀ, ਇੱਕ ਤੁਹਾਨੂੰ ਪਤਾ ਮਿਸਤਰੀ ਲੱਗੇ ਹੋਏ ਸੀ, ਕੰਮ ਬਹੁਤ ਸੀ, ਤੇ ਹੁਣ ਥੋੜ੍ਹੇ ਜਿਹੇ ਫ੍ਰੀ ਹੋਏ ਆ, ਤੇ ਫ੍ਰੀ ਹੋ ਕੇ ਤੇ ਅੱਜ ਆਪਾਂ ਰੈਡੀ ਸ਼ੈਡੀ ਹੋਏ ਆ। ਤੇ ਰੈਡੀ ਸ਼ੈਡੀ ਵੀ ਤਾਂ ਹੋਇਆ ਕਿਉਂਕਿ ਸਾਨੂੰ ਜਾਣਾ ਪੈ ਰਿਹਾ, ਨਹੀਂ ਤਾਂ ਰੈਡੀ ਹੋਣਾ ਹੀ ਨਹੀਂ ਸੀ ਅਸੀਂ। ਅਸੀਂ ਐਵੇਂ ਭੱਜ ਭੁੱਜ ਜਾਣਾ। ਮੈਂ ਕਿਹਾ ਕਿਤੇ ਬਾਹਰੋਂ ਚਾਨਣ ਨਾ ਪੈਂਦਾ ਹੋਏ।
ਨਹੀਂ ਨਹੀਂ।
ਚਲੋ ਜੀ, ਦੱਸਿਓ ਤੁਸੀਂ ਕਿਵੇਂ ਲੱਗ ਰਿਹਾ, ਕਿਵੇਂ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਕਾਫੀ ਦਿਨਾਂ ਬਾਅਦ ਰੁਲੀ ਖੁਲੀ ਰਹਿੰਦੀ ਸੀ ਮੈਂ, ਤੇ ਅੱਜ ਮੈਂ ਸੋਹਣੀ ਬਣੀ ਆ, ਆਪਣੇ ਆਪ 'ਚ ਸੋਹਣੀ ਬਣੀ ਆ। ਐਡੀ ਸੋਹਣੀ ਮੈਂ ਹੈ ਨਹੀਂ ਜਿੰਨੀ ਮੈਂ ਤੁਹਾਨੂੰ ਕਹਿ ਰਹੀ ਆ।
ਤੇ ਬਾਕੀ ਜੀ ਸਾਡੀਆਂ ਸਾਰੀਆਂ ਵੀਡੀਓ ਨੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਬਹੁਤ ਬਹੁਤ thank you ਸਾਰਿਆਂ ਦਾ। ਐਵੇਂ ਹੀ ਤੁਸੀਂ ਦੱਬ ਕੇ ਸਾਡੀਆਂ ਵੀਡੀਓ ਨੂੰ ਪਿਆਰ ਕਰਦੇ ਰਹੋ, ਸ਼ੇਅਰ ਕਰਦੇ ਰਹੋ। ਤੇ ਚਲੋ ਜੀ, ਰਾਹ 'ਚ ਜਾ ਕੇ ਮਿਲਦੇ ਆ। ਅਵਤਾਰ ਬਾਜਾ ਮਾਰਨ ਦੇ।
ਹਾਂਜੀ।
ਕਾਦੀ? ਅੱਛਾ, ਠੀਕ ਹੈ। ਚਲੋ ਜੀ, ਘਰੋਂ ਨਿਕਲ ਗਏ ਆਪਾਂ। ਆਪਾਂ ਤਾਂ ਹਜੇ ਮੈਨੂੰ ਲੱਗਦਾ ਆਹ ਸੰਗਰੂਰ ਦਾ ਆਹ ਜਿਹੜਾ ਆਪਣਾ ਸਾਡੇ ਘਰਾਂ ਕੋਲ ਕੋਲ ਹੈ ਬਰਨਾਲੇ, ਕਿਹੜਾ ਬਰਨਾਲਾ ਕੈਂਚੀਆਂ ਵਾਲਾ, ਉੱਥੇ ਹੀ ਪਹੁੰਚੇ ਆ। ਤੇ ਮੈਨੂੰ ਗੱਡੀ 'ਚ ਬਹਿੰਦਿਆਂ ਸਾਰ ਮੇਰਾ ਸਿਰ ਦੁਖਣ ਲੱਗ ਪਿਆ। ਮੇਰੀ ਗੋਲੀ ਲੈ ਲਿਓ ਯਾਰ, ਡਾਈਕਲੋਫਨਾਈਕ ਲੈ ਲਿਓ। ਸਰਵਾਈਕਲ ਹੋਇਆ ਪਿਆ 2-3 ਦਿਨ ਤੋਂ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਹੁਣ ਮੈਂ ਸਫ਼ਰ ਕਰਨਾ ਫਿਰ ਜ਼ਿਆਦਾ ਹੋ ਜਾਣਾ। ਉੱਤੋਂ ਮੈਂ ਕਾਲਰ ਵੀ ਘਰੇ ਭੁੱਲ ਆਈ। ਉਹ ਗੱਦੀ ਹੋਣੀ ਪਿੱਛੇ ਹਨਾ?
ਕਿਹੜੀ?
ਗੱਦੀ ਦੂਜੀ ਆਪਣੀ ਜਿਹੜੀਆਂ ਲਿਆਂਦੀਆਂ ਉਹ ਦੇ ਦਿਓ। ਤੇ ਮੇਰਾ ਇੰਨਾ ਏਸੀ ਚੱਲਣ ਡਿਆ ਤੇ ਮੈਨੂੰ ਨਾ ਠੰਡੀਆਂ ਤਰੇਲੀਆਂ ਆਈ ਜਾ ਰਹੀਆਂ, ਠੰਡੀਆਂ ਤਰੇਲੀਆਂ। ਪਤਾ ਨਹੀਂ ਕੀ ਹੋ ਗਿਆ ਨਾ ਸਰੀਰ ਨੂੰ ਅੱਜ ਕੱਲ, ਗਰਮੀ ਨਾਲ ਜਾਂ ਹੋ ਗਿਆ ਜਾਂ ਟੈਨਸ਼ਨਾਂ ਨੇ ਮਾਰ ਲਿਆ।
ਟੈਨਸ਼ਨਾਂ ਨੇ ਮਾਰ ਲਿਆ।
ਹੋਰ ਟੈਨਸ਼ਨਾਂ ਨੇ ਮਾਰ ਲਿਆ। ਅਵਤਾਰ ਬੜਾ ਖੁਸ਼ ਹੈ ਕਿ ਸੋਨੂੰ ਟੈਨਸ਼ਨਾਂ 'ਚ ਬੜਾ ਖੁਸ਼ ਹੈ ਅਵਤਾਰ।
ਹਾਂ, ਟੈਨਸ਼ਨਾਂ 'ਚ ਮੈਂ ਤਾਂ ਖੁਸ਼ ਹੋਣਾ ਹੀ ਹੈ।
ਹੋਰ ਇੰਨਾ ਖੁਸ਼ ਹੈ ਨਾ, ਬਹੁਤ ਖੁਸ਼।
ਹੈ
ਤੇ ਟ੍ਰੈਫਿਕ ਇੰਨਾ ਹੋਇਆ ਪਿਆ ਨਾ, ਦੇਖੋ ਟ੍ਰੈਫਿਕ ਟ੍ਰੈਫਿਕ ਟ੍ਰੈਫਿਕ। ਤੇ ਅਸੀਂ ਨਾ ਇੱਧਰ ਜਾਣਾ ਪਹਿਲਾਂ ਬਾਜ਼ਾਰ 'ਚ। ਪਹਿਲਾਂ ਆਪਾਂ ਨੇ ਕਰਾਣੇ ਕੋਰੀਅਰ ਆਪਣੀਆਂ ਭੈਣਾਂ ਦੇ, ਕਿਉਂਕਿ ਕੋਰੀਅਰ।
ਹਰਮਨ ਹੋ ਸਵੀਟ ਚੱਲੀਏ।
ਹਰਮਨ ਸਵੀਟ ਤੋਂ, ਹਾਂਜੀ, ਉਹ ਡੱਬਾ ਭੇਜਣਾ ਆਪਾਂ ਨੇ। ਤੇ ਆਪਾਂ ਭੇਜਣਾ ਜੀ, ਮਠਿਆਈ ਭੇਜਣੀ ਹੈ। ਤੇ ਪਹਿਲਾਂ ਮਠਿਆਈ ਲੈ ਲਈਏ, ਫਿਰ ਆਪਾਂ ਕੋਰੀਅਰ ਕਰਵਾਉਣਾ, ਕੋਰੀਅਰ ਕਰਵਾ ਕੇ ਫਿਰ ਆਪਾਂ ਅੱਗੇ ਲਈ ਨਿਕਲਾਂਗੇ। ਤੇ ਪਹਿਲਾਂ ਹੀ ਕੋਰੀਅਰ ਕਰਵਾ ਲਈਏ ਸਾਰੇ, ਕੋਰੀਅਰ ਕਰਵਾ ਕੇ ਫਿਰ ਤੁਹਾਨੂੰ ਦੱਸਾਂਗੇ ਕਿ ਅੱਜ ਸਾਡਾ ਟੂਰ ਕਿੱਥੇ ਦਾ। ਉਹ ਮੈਂ ਇੱਥੋਂ ਹੀ ਵਲੌਗ ਸ਼ੁਰੂ ਕਰ ਦੇਣਾ, ਉਹ ਫਿਰ ਤੁਹਾਨੂੰ ਪੂਰੇ ਵਿਸਥਾਰ ਨਾਲ ਅਵਤਾਰ ਦੱਸਣਗੇ, ਕਿਉਂਕਿ ਫਿਰ ਵਿੱਚ ਮੈਂ ਕੁਝ ਗਲਤ ਮਲਤ ਕਰ ਦਿੰਦੀ ਹਾਂ ਤੇ ਫਿਰ ਮੈਨੂੰ ਕਹਿੰਦੇ ਐ ਨਹੀਂ ਐ ਦੱਸਣਾ ਸੀ, ਐ ਨਹੀਂ ਐ ਦੱਸਣਾ ਸੀ। ਤੇ ਉਹ ਫਿਰ ਤੁਹਾਨੂੰ ਹੁਣ ਅਵਤਾਰ ਹੀ ਦੱਸਣਗੇ। ਚਲੋ ਪਹਿਲਾਂ ਆਪਾਂ ਮਠਿਆਈ ਮਠਿਆਈ ਲੈ ਲਈਏ।
ਓਏ, ਤੁਸੀਂ ਤਾਂ ਕਹਿੰਦੇ ਕਿ ਕਾਲੀ ਗ੍ਰੈਂਡ ਵਿਟਾਰਾ ਹੁੰਦੀ ਨਹੀਂ, ਉਹ ਤਾਂ ਪਿੱਛੇ ਖੜੀ ਸੀ ਨਵੀਂ ਕਢਾ ਕੇ ਲਿਆਂਦੀ।
ਕਾਲੀ ਨਹੀਂ ਹੈਗੀ, ਬਲੂ ਹੈ ਉਹ ਪੁੱਤ।
ਅਰੇ ਕਾਲੀ ਹੈ, ਕਾਲੀ ਹੈ ਪੂਰੀ।
ਕਾਲੀ ਗ੍ਰੈਂਡ ਵਿਟਾਰਾ ਮਿਲਦੀ ਆ, ਟੌਪ ਮਾਡਲ ਚ ਆਉਂਦੀ ਹੈ।
ਟੌਪ ਮਾਡਲ ਚ ਆਉਂਦੀ ਆ। ਆਪਾਂ ਟੌਪ ਮਾਡਲ ਨਹੀਂ ਲਿਆ, ਆਪਾਂ ਦੂਜਾ ਲਿਆ।
ਆਪਾਂ ਬੇਸ ਮਾਡਲ ਤਾਂ ਸਭ ਤੋਂ ਸਟਾਰਟ ਮਾਡਲ ਜਿਹੜਾ।
ਹਾਂ, ਕੋਈ ਗੱਲ ਨਹੀਂ, ਕਦੇ ਪਰਮਾਤਮਾ ਨੇ ਚਾਹਿਆ ਟੌਪ ਮਾਡਲ ਵੀ ਲਵਾਂਗੇ। ਆ ਵੇ ਆ ਖੜੀ ਗ੍ਰੇ ਕਲਰ ਦੀ।
ਇਹ ਗ੍ਰੇ ਨਹੀਂ ਹੈਗੀ, ਗ੍ਰੇ ਹੈ।
ਗ੍ਰੇ ਆ, ਗ੍ਰੇ ਆ, ਬਲੈਕ ਨਹੀਂ ਹੈਗੀ।
ਗ੍ਰੇ ਹੈ।
ਬਹੁਤ ਸੇਲ ਹੋ ਰਹੀ ਹੈ ਨਾ ਗ੍ਰੈਂਡ ਵਿਟਾਰਾ ਦੀ।
ਠੀਕ ਹੈ, ਤੇ ਆਪਾਂ ਆ ਗਏ ਜੀ ਹਰਮਨ ਸਵੀਟ ਸੰਗਰੂਰ, ਤੇ ਇੱਥੋਂ ਲੈ ਲਈਏ ਆਪਾਂ ਪਹਿਲਾਂ ਮਠਿਆਈ।
ਤਾਂ ਕੋਈ ਸਵਾਦ ਜੀ ਬਰਫੀ ਨਾ ਇੱਕ ਮੇਰੇ ਲਈ ਵੀ ਲੈ ਕੇ ਆਇਓ।
ਮਠਿਆਈ ਵੈਸੇ ਤਾਂ ਲੱਡੂ ਹੀ ਹੁੰਦੇ ਨੇ ਰੱਖੜੀ ਦੇ, ਵੈਸੇ ਤਾਂ ਲੱਡੂ ਹੀ ਹੁੰਦੇ ਰੱਖੜੀ ਦੇ, ਬਾਕੀ ਨਾ ਲੱਡੂ ਤਾਂ ਟੁੱਟ ਟੱਟ ਜਾਣੇ ਨੇ ਕਿਉਂਕਿ ਦੂਰ ਜਾਣੇ ਨੇ।
ਤੁਸੀਂ ਦੇਖ ਲਓ ਯਾਰ ਕੀ ਲੈਣਾ ਮੈਨੂੰ।
ਤੁਸੀਂ ਉਹੀ ਦੇ ਦਿਓ, ਬਰਫੀ ਲੈ ਆਇਓ ਕੋਈ, ਠੀਕ ਹੈ, ਵਧੀਆ ਜਿਹੀ ਲੈ ਆਇਓ, ਆਪਣੇ ਭਰਾ ਲਈ ਜਾਣੀ ਹੈ।
ਬਰਫੀ। ਚੱਕਰ ਇਹ ਗਰਮੀ ਦਾ ਮੌਸਮ ਹੈ।
ਖੜ ਜਾਓ, ਖੜ ਜਾਓ, ਖੜ ਜਾਓ, ਸਕੂਟਰੀ ਵਾਲਾ ਠੋਕ ਦੇਣਾ ਸੀ ਤੁਸੀਂ, ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਪਿੱਛੇ ਗੱਡੀ ਠੋਕ ਕੇ ਫਿਰ ਤੁਸੀਂ ਕਹਿ ਦਿੰਦੇ ਮੈਂ ਠੋਕਤੀ।
ਆ ਸ਼ੋਨੂ।
ਐ ਬਸ ਆਹੀ ਕੰਮ ਕੀਤਾ। ਗੱਡੀ ਲਈ ਨੂੰ ਮੈਨੂੰ ਲੱਗਦਾ ਸਾਨੂੰ ਸਾਲ ਹੋ ਗਿਆ, ਨਹੀਂ ਸਾਲ ਵੀ ਨਹੀਂ ਹੋਇਆ ਸੀ, ਸਾਲ ਨਹੀਂ ਹੋਇਆ ਤੇ 50 ਵਾਰ ਗੱਡੀ ਲਾਤੀ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ।
ਹਾਂ,
ਆ ਲੈ, ਆ ਵੀ ਤੋੜਤੀ, ਆ ਤੋੜਤੀ ਯਾਰ।
ਇਹ ਕਿਹਨੇ ਤੋੜਤਾ?
ਤੁਸੀਂ ਤੋੜਿਆ ਹੋਣਾ, ਹੋਰ ਲੋਕਾਂ ਥੋੜੀ ਤੋੜਿਆ।
ਇਹ ਤੂੰ ਗੁੱਸੇ 'ਚ ਮਾਰਿਆ ਤੇ ਕੜਾ ਤੇ।
ਮੈਂ ਨਹੀਂ ਮਾਰਿਆ ਕੜਾ, ਮੈਂ ਤੇ ਛੇੜਿਆ ਵੀ ਨਹੀਂ, ਉਹੀ ਮਾਰੀ ਜਾਂਦੇ ਮੇਰਾ ਨਾਂ।
ਅਰੇ ਤੋੜਿਆ ਨਹੀਂ, ਉਸ
ਨਾ ਪੁੱਤ, ਟੁੱਟ ਗਿਆ ਦੇ, ਦੱਸ ਰਹੀ ਹੈ ਟੁੱਟ ਗਿਆ। ਆ ਦੇ, ਸਾਰੀ ਸਕਰੀਨ ਹੀ ਤੋੜਤੀ ਹੈ।
ਆਈ ਆਈ ਆ।
ਤੇ ਚਲੋ ਜੀ, ਇੱਧਰ ਲੜਾਈ ਹੋਣ ਲੱਗੀ ਹੁਣ, ਤੁਸੀਂ ਬਾਅਦ ਚ ਮਿਲਦੇ ਆ ਤੁਹਾਨੂੰ, ਠੀਕ ਹੈ? ਪਹਿਲਾਂ ਮੈਂ ਪੁੱਛਣਾ ਕਿੰਨੇ ਤੋੜਿਆ ਹੈ।
ਤੋੜੇ ਨਹੀਂ ਹੈ, ਸਕ੍ਰੈਚ ਪਏ ਨੇ ਆਹ ਇਹਦੇ ਤੇ ਆ ਵੀ ਕਵਰ ਵੀ ਹੈ ਉੱਤੇ।
ਸਕ੍ਰੈਚ ਨਹੀਂ। ਉਹ ਨਹੀਂ ਸਕ੍ਰੈਚ ਪਏ।
ਉਹ ਕਵਰ ਵੀ ਚੜਿਆ ਹੋਇਆ ਹੈ।
ਕਵਰ ਤਾਰੋ ਹਾਂ ਭਲਾ।
ਹਾਂ ਹਾਂ, ਕਵਰ ਤਾਰਿਆ ਪਤਾ ਕਵਰ ਹੈ ਨਹੀਂ ਦਮਨ।
ਉਹ ਰਹਿਣ ਦੇ ਫਿਰ, ਉਹ ਵੈਸੇ ਹੋ ਜਾਣਾ। ਇਹ ਗੋਰੀਲਾ ਗੋਰੀਲਾ ਗਲਾਸ ਹੈ ਇਹ।
ਆ ਦੇ ਦਮਨ, ਇੱਧਰ ਆ ਕੇ ਦੇਖ, ਕੱਟ ਕੱਟ ਆ ਰਿਹਾ।
ਉਹ ਆ ਰਿਹਾ, ਆ ਚੀਜ਼ ਹੈ ਉਹ।
ਜਾਓ ਮਠਿਆਈ ਲਿਆਓ ਛੇਤੀ, ਜਾਓ ਯਾਰ।
ਲੈ ਯਾਰ, ਤੇਰੇ ਨਾਲ ਲਾ ਨਾ ਲੈ, ਕਿੱਥੇ ਟੁੱਟਿਆ ਹੋਇਆ ਦੱਸ। ਕੋਈ ਆ ਤਰਵਾ ਨਾਲੇ ਹੁਣੇ।
ਅਰੇ ਸਪੋਟੀਫਾਈ ਸਪੋਟੀਫਾਈ ਕਰੋ, ਸਪੋਟੀਫਾਈ ਔਨ ਕਰਿਓ।
ਲਓ ਜੀ, ਅਵਤਾਰ ਜਿੱਤ ਗਿਆ। ਖੜ ਜਾ ਖੜ ਜਾ ਖੜ ਜਾ, ਪਾਪਾ ਨੂੰ
ਪੜ ਜਾ ਯਾਰ।
ਹਾਂ, ਸਹੀ ਹੈ, ਸਹੀ ਹੈ, ਸਹੀ ਲੱਗ ਰਿਹਾ।
ਲਾ ਲੈਂਦੇ ਨੇ। ਸਹੀ ਲੱਗ ਗਿਆ।
ਮੰਨਦੇ ਨਹੀਂ ਹੈਗੇ। ਉਹ ਤਾਂ ਪਹਿਲਾਂ ਚੀਜ਼ ਵਧੀਆ ਲੱਗੀ ਹੋਈ ਸੀ, ਉਸ ਹਿਸਾਬ ਨਾਲ ਸੈਟਿੰਗ ਜੀ ਸਾਰੀ ਹਿੱਲ ਗਈ।
ਨਹੀਂ ਨਹੀਂ, ਸਹੀ ਹੈ, ਸਹੀ ਸਹੀ।
ਸਹੀ ਹੈ ਕਿ ਉੱਤੇ ਮਾਈਕ ਤਾਂ ਲਾਉਣਾ ਸੀਗਾ। ਆ ਦੇਖ ਇੱਥੇ, ਇੱਥੇ।
ਇਹ ਬਸ ਓਕੇ ਆ, ਓਕੇ ਆ, ਓਕੇ ਓਕੇ ਓਕੇ। ਚਲੋ, ਮੰਨਦੇ ਨਹੀਂ, ਮੈਨੂੰ ਟੈਨਸ਼ਨ ਹੋ ਜਾਂਦੀ, ਪੈਸੇ ਲੱਗੇ ਨੇ, ਇਹ ਕਿਹੜਾ ਕਿਤੇ ਫ੍ਰੀ ਚ ਆਈਏ।
ਮੰਨਦੇ ਨਹੀਂ ਹੈ ਤੁਸੀਂ ਕਿਸੇ ਦੀ ਗੱਲ ਨਾ।
ਚਲੋ ਕਰਤੀ ਬੰਦ।
ਬੰਦ ਕਿਵੇਂ ਹੋ ਗਈ?
ਆ ਦੇਖੋ, ਸਕਰੀਟਾਂ ਉੱਤੇ ਪਈਆਂ ਹੋਈਆਂ ਸੀਗੀਆਂ।
ਚਲੋ ਠੀਕ ਹੈ।
ਹੁਣ ਦੱਬੀਆਂ ਜੀ ਪੈ ਗਈ, ਕਿੰਨਾ ਬੇਕਾਰ ਲੱਗ ਰਿਹਾ।
ਚਲੀ ਮੰਨ ਗਿਆ ਅਵਤਾਰ ਨੂੰ, ਮੰਨ ਗਿਆ।
ਹੁਣ 100 150 ਵੀ ਇਹਤੇ ਲਾਉਣਾ ਪੈਣਾ।
ਕੋਈ ਗੱਲ ਨਹੀਂ, ਚੰਗਾ ਜਾਓ।
ਪਾਪਾ, ਕੁਛ ਮੇਰੇ ਲਈ ਵੀ ਲਿਆਇਓ ਖਾਣ ਨੂੰ।
ਕੀ
ਬਰਫੀ ਲੈ ਆਇਓ।
ਇਹ YouTube ਕੋਲ ਚੱਲ ਪਿਆ।
ਚਲੋ ਜੀ, ਅਵਤਾਰ ਗਏ ਹੋਏ ਨੇ ਕੋਰੀਅਰ ਕਰਵਾਉਣ, ਕੋਰੀਅਰ ਕਰਵਾ ਕੇ ਆਉਂਦੇ ਨੇ, ਫਿਰ ਆਪਾਂ ਅੱਗੇ ਨਿਕਲਦੇ ਆ। ਤੇ ਆਪਾਂ ਖੜੇ ਆ ਜੀ ਸੰਗਰੂਰ ਚੌਂਕ 'ਚ। ਆਹ ਗੇਟ ਜਿਹਾ ਬੜਾ ਫੇਮਸ ਆ, ਵੀਡੀਓ 'ਚ ਵੀ ਦੇਖਿਆ।
ਅਸੀਂ ਤਾਂ ਅੱਕ ਗਏ ਹੁਣ ਦੇਖ ਦੇਖ।
ਅਸੀਂ ਥੱਕ ਗਏ ਸੀ ਤੇ ਰੋਜ਼ ਹੀ ਇੱਥੇ ਆਉਣਾ ਜਾਣਾ ਸਾਡਾ, ਅਸੀਂ ਥੱਕੇ ਪਏ ਆ। ਜਿਹੜੇ ਵਿਚਾਰੇ ਸ਼ਹਿਰ ਬਾਹਰ ਰਹਿੰਦੇ, ਫੋਰਨ ਕੰਟਰੀ ਵਾਲੇ, ਉਹ ਦੇਖ ਲਓ ਜੀ ਸੰਗਰੂਰ, ਸੰਗਰੂਰ ਦੇ ਸੈਂਟਰ 'ਚ ਹੀ ਖੜੇ ਆ ਆਪਾਂ। ਤੇ ਪਾਪਾ ਆਏ ਨਹੀਂ ਹਜੇ, ਦੇਖਦੇ ਆ ਕਿੰਨੇ ਟਾਈਮ ਤੱਕ ਆਉਂਦੇ ਨੇ, ਫਿਰ ਚੱਲਦੇ ਆ। ਤੇ ਚਲੋ ਜੀ, ਅਗਲਾ ਵਲੌਗ ਆਪਾਂ ਇੱਥੋਂ ਹੀ ਸ਼ੁਰੂ ਕਰਦੇ ਆ, ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ।